ਹੈਲੋ ਜੀ, ਸਭ ਨੂੰ ਨਮਸਕਾਰ। ਆਜੋ ਆਪਾਂ ਇੱਕ ਅੱਜ ਨਵਾਂ ਗੀਤ ਗਾਈਏ। ਇਹ ਗੀਤ ਉਸ ਵੇਲੇ ਦਾ ਹੈ ਜਦੋਂ ਰਾਂਝਾ ਮੱਝਾਂ ਚਾਰਦਾ 12 ਸਾਲ ਹੋ ਜਾਂਦੇ ਆ ਤੇ ਉਸਨੂੰ ਜਵਾਬ ਮਿਲ ਜਾਂਦਾ। ਹੀਰ ਦਾ ਵਿਆਹ ਕਿਤੇ ਹੋਰ ਕਰਦੇ ਆ ਤੇ ਰਾਂਝੇ ਨੂੰ ਜਵਾਬ ਮਿਲ ਜਾਂਦਾ। ਰਾਂਝਾ ਆਪਣੇ ਘਰ ਜਾਂਦਾ ਤੇ ਹੀਰ ਨੂੰ ਕੀ ਕਹਿੰਦਾ? 12 ਸਾਲ ਤੇਰੀਆਂ ਮੱਝੀਆਂ ਚਾਰੀਆਂ, ਸਾਨੂੰ ਝੂਠੇ ਲਾਰੇ ਨੀ, ਲਾਡਲੀਏ ਅਲਬੇਲੀਏ ਹੀਰੇ, ਤੈਂ ਪੰਛੀ ਰੱਖੇ ਕੁਆਰੇ ਨੀ, ਲਾਡਲੀਏ ਅਲਬੇਲੀਏ ਹੀਰੇ। ਆ ਲੈ ਆਪਦੀਆਂ ਮੱਝੀਆਂ ਸਾਂਭ ਲੈ, ਤੇ ਕਿੱਲੇ ਪਏ ਤਲਿਹਾਰੇ ਨੀ, ਲਾਡਲੀਏ ਅਲਬੇਲੀਏ ਹੀਰੇ, ਤੈਂ ਪੰਛੀ ਰੱਖੇ ਕੁਆਰੇ ਨੀ, ਲਾਡਲੀਏ ਅਲਬੇਲੀਏ ਹੀਰੇ। ਤਖਤਾਂ ਦਾ ਤੂੰ ਮਾਲਕ ਹੀਰੇ, ਰੱਖਿਆ ਬਣਾ ਕੇ ਨੌਕਰ ਨੀ, ਮੇਰੇ ਰੋਂਦੇ ਵੀਰ, ਨਾਲੇ ਰੋਂਦੇ ਵੀਰ ਵਿਚਾਰੇ ਨੀ, ਲਾਡਲੀਏ ਅਲਬੇਲੀਏ ਹੀਰੇ, ਤੈਂ ਪੰਛੀ ਰੱਖੇ ਕੁਆਰੇ ਨੀ, ਲਾਡਲੀਏ ਅਲਬੇਲੀਏ ਹੀਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਜੇ ਵਧੀਆ ਲੱਗੇ ਤਾਂ ਲਾਈਕ ਐਂਡ ਸ਼ੇਅਰ ਕਰਿਓ ਤੇ ਕਮੈਂਟ ਕਰਿਓ ਪਲੀਜ਼। ਆਪਾਂ ਫਿਰ ਕਿਸੇ ਹੋਰ ਗੀਤ ਨਾਲ ਮਿਲਦੇ ਹਾਂ ਜੀ। Okay, bye bye.